ਸਭ ਤੋਂ ਪਹਿਲਾਂ ਤਾਂ ਮੈਂ ਅੱਜ ਰਮਜ਼ਾਨ ਦੇ ਦਿਹਾੜੇ ਤੇ ਮੈਂ ਸਾਰੇ ਥੈਂਕ ਯੂ ਦੇਸ਼ ਦੇ ਵਸਨੀਕਾਂ ਨੂੰ ਮੈਂ ਮੁਬਾਰਕ ਦੇਣੀ ਚਾਹਨਾ ਪਵਿੱਤਰ ਮਹੀਨਾ ਰਮਜ਼ਾਨ ਦਾ ਸ਼ੁਰੂ ਹੋਇਆ ਹੈ ਔਰ ਜੇ ਸਾਡੇ ਸਾਡੇ ਜਿਹੜੇ ਤਿਉਹਾਰ ਨੇ ਸਾਡੇ ਜਿਹੜੇ ਉਤਸਵ ਨੇ ਸਾਡੇ ਮੇਲੇ ਨੇ ਇਹ ਸਾਨੂੰ ਇੱਕ ਡੋਰ ਦੇ ਵਿੱਚ ਬਣ ਕੇ ਰੱਖਦੇ ਨੇ ਸਾਡੇ ਦੇਸ਼ ਦੀ ਸੋਸ਼ਲ ਬੌਂਡਿੰਗ ਜਿਹੜੀ ਐ ਸਮਾਜਿਕ ਭਾਈਚਾਰਾ ਉਹ ਇਸੇ ਕਰਕੇ ਕਾਇਮ ਹੈ ਕਿ ਸਾਡੇ ਅਸੀਂ ਇੱਕ ਦੂਜੇ ਦੇ ਤਿਹਾਰਾਂ ਨੂੰ ਮਨਾਉਂਦੇ ਆਂ ਇੱਕ ਦੂਜੇ ਨੂੰ ਵਧਾਈ ਦਿੰਦੇ ਆਂ ਇੱਕ ਦੂਜੇ ਦੇ ਤਿਹਾਰਾਂ ਨੂੰ ਵੱਧ ਚੜ ਕੇ ਮਨਾਇਆ ਜਾਂਦਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸਿਆ ਜਾਂਦਾ ਕਿ ਤਿਹਾਰ ਜਿਹੜੇ ਨੇ ਉਹ ਕਿਸੇ ਖਾਸ ਫਿਰਕੇ ਦੇ ਨਹੀਂ ਤਿਹਾਰ ਜਿਹੜੇ ਨੇ ਖੁਸ਼ੀਆਂ ਜਿਹੜੀਆਂ ਨੇ ਉਹ ਸਭ ਦੀਆਂ ਸਾਂਝੀਆਂ ਹੁੰਦੀਆਂ ਮਾਨਯੋਗ ਸਪੀਕਰ ਸਾਹਿਬ ਮੈਂ ਅੱਜ ਖਾਸ ਤੌਰ ਤੇ ਵਪਾਰੀਆਂ ਲਈ ਮੈਂ ਗੱਲ ਰੱਖਣੀ ਚਾਹੁੰਦਾ ਕਿਉਂਕਿ ਪਿਛਲੇ ਦਿਨੀ ਮੁਕੇਰੀਆਂ ਦਿਨਨਗਰ ਪਠਾਨਕੋਟ ਲੁਧਿਆਣਾ ਅੰਮ੍ਰਿਤਸਰ ਸਾਹਿਬ ਕਲ ਪਟਿਆਲਾ ਤੇ ਵਪਾਰੀਆਂ ਨਾਲ ਮਿਲਣੀ ਹੋਈ ਵਪਾਰ ਸਰਕਾਰ ਮਿਲਣੀ ਆਪਣੀ ਕਿਸਮ ਦਾ ਪਹਿਲੀ ਵਾਰ ਪਹਿਲਾ ਪ੍ਰੋਗਰਾਮ ਸੀ ਇਸ ਤਰ੍ਹਾਂ ਦਾ ਕਿ ਜਦੋਂ ਸਬੰਧਤ ਸਾਰੇ ਡਿਸੀਜਨ ਮੇ ਜਿਹੜੇ ਆਫੀਸਰਸ ਨੇ ਉਹਨਾਂ ਨੂੰ ਨਾਲ ਲਿਜਾ ਕੇ ਭਾਵੇਂ ਉਹ ਬਿਜਲੀ ਬੋਰਡ ਦੇ ਸੀਐਮਡੀ ਹੋਣ ਭਾਵੇਂ ਫੋਰੈਸਟ ਦੇ ਸੈਕਟਰੀ ਹੋਣ ਪੀਡਬਲੂਡੀ ਦੇ ਸੈਕਟਰੀ ਹੋਣ ਪਾਵਰ ਸੈਕਟਰੀ ਹੋਣ ਚੀਫ ਸੈਕਟਰੀ ਹੋਣ ਉਹਨਾਂ ਸਾਰਿਆਂ ਨੂੰ ਨਾਲ ਲਿਜਾ ਕੇ ਮਾਈਕ ਜਿਹੜਾ ਉਹ ਸੰਤਕਾਰਾਂ ਨੂੰ ਦਿੱਤਾ ਜਾਂਦਾ ਹੈ ਵਪਾਰੀਆਂ ਨੂੰ ਦਿੱਤਾ ਜਾਂਦਾ ਕਿਉਂਕਿ ਜਿੱਥੇ ਸਮੱਸਿਆ ਉਤੇ ਹੱਲ ਵੀ ਹੈ ਸੋ ਉਹ ਆਪਣੀਆਂ ਮੁਸ਼ਕਲਾਂ ਦੱਸਦੇ ਨੇ ਬਹੁਤ ਸਾਰੇ ਦਾ ਧੰਨਵਾਦ ਹੀ ਕਰਦੇ ਆ ਜਿਆਦਾ ਤਾਂ ਕਿ ਸਾਡਾ ਤਾਂ ਜੀ ਹੱਲ ਹੋ ਗਿਆ ਸਵਾਲ ਤਾਂ ਘਰੋਂ ਦੱਸ ਲੈ ਕੇ ਆਏ ਸੀ ਪਰ ਸੱਤ ਤਾਂ ਜਿਹੜੇ ਨੇ ਉਹ ਪਹਿਲੇ ਹੀ ਸਰਕਾਰ ਨੇ ਜਿਹੜਾ ਬਰੌਸ਼ਰ ਜਾਰੀ ਕੀਤਾ ਉਹ ਚ ਹੱਲ ਹੋ ਗਏ ਸੋ ਜਿਹੜੀਆਂ ਥੋੜੀਆਂ-ਬਹੁਤ ਮੁਸ਼ਕਲਾਂ ਨੇ ਉਹਨਾਂ ਨੂੰ ਮੌਕੇ ਤੇ ਹੀ ਹੱਲ ਕਰ ਦਿੱਤਾ ਜਾਂਦਾ ਹੈ ਉਸੇ ਵੇਲੇ ਫੈਸਲਾ ਕਰ ਲਿਆ ਜਾਂਦਾ ਜਿਵੇਂ ਕਿ ਮੈਂ ਐਗਜ਼ਾਮਪਲ ਦੇਦਾ ਮੈਨੂੰ ਦਿਨਾਨਗਰ ਦੇ ਵਿੱਚ ਇੱਕ ਪੱਠਾ ਜਿਹੜਾ ਐਸੋਸੀਏਸ਼ਨ ਹੈ ਉਹਨਾਂ ਦੇ ਨੁਮਾਇੰਦੇ ਨੇ ਕਿਹਾ ਕਿ ਸਾਨੂੰ 2 ਏਕੜ ਚੋਂ ਹੀ ਮਿੱਟੀ ਲੈਣ ਦੀ ਇਜਾਜ਼ਤ ਹੈ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਉਰ ਚ ਕਿਉਂਕਿ ਕੰਸਟਰਕਸ਼ਨ ਜ਼ਿਆਦਾ ਹੋਣ ਲੱਗੀ ਹੁਣ ਜ਼ਿਆਦਾ ਇੰਡਸਟਰੀ ਵੀ ਜ਼ਿਆਦਾ ਆ ਰਹੀ ਹੈ ਜਿੱਥੇ ਵੀ ਜਾਉਂਗੇ ਇੱਟ ਤਾਂ ਚਾਹੀਦੀ ਚਾਹੀਦੀ ਹੈ ਤਾਂ ਸਾਨੂੰ ਘਟੋ ਘਟ ਇਹਨੂੰ 4 ਏਕੜ ਕੀਤਾ ਜਾਵੇ ਤਾਂ ਅਸੀਂ ਮੌਕੇ ਤੇ ਫੈਸਲਾ ਕਰਕੇ 5 ਏਕੜ ਕਰਤਾ ਕਿ 5 ਏਕੜ ਦੇ ਵਿੱਚੋਂ ਤੁਸੀਂ ਮਿੱਟੀ ਲੈ ਕੇ ਆਪਣਾ ਜਿਹੜਾ ਪੱਠੇ ਤੇ ਇੱਟਾਂ ਵਾਸਤੇ ਵਰਤ ਸਕਦੇ ਹੋ ਪਰ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇੱਕ ਉਹਨਾਂ ਤੋਂ ਇੱਕ ਵਾਅਦਾ ਵੀ ਲਿਆ ਹੈ ਕਿ ਪੱਠੇ ਜਿੱਥੇ ਆਲੇ-ਦੁਆਲੇ ਪੱਠਾ ਹੋਵੇ ਜੀ ਤਾਂ ਕਾਲੇ ਰੰਗ ਦਾ ਧੂਆ ਜਦੋਂ ਆਉਂਦਾ ਹੈ ਆਲੇ-ਦੁਆਲੇ ਦੇ ਕਈ ਪਿੰਡਾਂ 'ਚ ਜੇ ਰਾਤ ਨੂੰ ਕੱਪੜੇ ਸੁੱਕਣੇ ਪਾ ਦਈਏ ਤਾਂ ਸਵੇਰ ਤੱਕ ਉਹ ਕਾਲੇ ਹੋ ਜਾਂਦੇ ਕਿ ਤੁਸੀਂ ਜਿਹੜਾ ਉਹ ਸਿਸਟਮ ਹੈ ਤੁਹਾਡੇ ਪੱਠੇ 'ਚੋਂ ਚਿੱਟੇ ਰੰਗ ਦਾ ਧੂਆਂ ਨਿਕਲਣਾ ਚਾਹੀਦਾ ਹੈ ਪੁਣਿਆ ਹੋਇਆ ਧੂਆਂ ਜਿਹਨੂੰ ਕਹਿੰਦੇ ਆ ਉਹ ਕੋਈ ਬਹੁਤਾ ਮਹਿੰਗਾ ਨਹੀਂ ਤਾਂ ਉਹਨਾਂ ਨੇ ਇਹ ਵੀ ਵਾਅਦਾ ਕੀਤਾ ਸਾਡੇ ਨਾਲ ਕਿ ਜੇ ਤੁਸੀਂ ਸਾਡੇ ਲਈ ਇੰਨਾ ਕਰ ਰਹੇ ਹੋ ਅਸੀਂ ਵੀ ਇਸ ਗੱਲ ਦਾ ਖਿਆਲ ਰੱਖਾਂਗੇ ਕਿਉਂਕਿ ਆਕਸੀਜਨ ਤਾਂ ਸਾਰਿਆਂ ਲਈ ਇੱਕੋ ਹੀ ਹੈ ਸਾਹ ਲੈਣ ਵਾਸਤੇ ਤਾਂ ਇੱਕੋ ਹੀ ਆਕਸੀਜਨ ਦੀ ਲੋੜ ਹੈ ਉਹਨੂੰ ਅਸੀਂ ਖਰਾਬ ਨਹੀਂ ਕਰਾਂਗੇ ਫਿਰ ਇੱਕ ਵਪਾਰੀ ਨੇ ਖੜੇ ਹੋ ਕੇ ਕਿਹਾ ਕਿ ਸਾਡਾ 1 ਕਰੋੜ ਤੱਕ ਦੀ ਜੀ ਦੀ ਟਰਨਓਵਰ ਹੈ ਉਹਦੀ ਹੈਲਥ ਇੰਸ਼ੋਰੈਂਸ ਹੈਗੀ ਹੈ 5 ਲੱਖ ਰੁਪਏ ਤੱਕ ਦਾ ਇਲਾਜ ਉਹ ਕਰਾ ਸਕਦਾ ਹੈ ਪਰ ਕਹਿੰਦੇ ਜੀ ਅੱਜ ਕੱਲ ਬਿਜ਼ਨਸ ਵੱਧ ਰਿਹਾ ਤਾਂ 1 ਕਰੋੜ ਦੀ ਟਰਨਓਵਰ ਹੋ ਜਾਂਦੀ ਹੈ ਕੀ ਇਹਨੂੰ 2 ਕਰੋੜ ਕੀਤਾ ਜਾ ਸਕਦਾ ਉਸੇ ਮੌਕੇ ਤੇ ਅਸੀਂ 2 ਕਰੋੜ ਰੁਪਏ ਦਾ ਜਿਹੜਾ ਟਰਨਓਵਰ ਹੈ ਉਹਨਾਂ ਨੂੰ ਅਸੀਂ ਹੈਲਥ ਇੰਸ਼ੋਰੈਂਸ 5 ਲੱਖ ਰੁਪਏ ਦਾ ਇਲਾਜ 700 739 ਦੇ ਨੇੜੇ ਤੇੜੇ ਹਸਪਤਲ ਨੇ ਪ੍ਰਾਈਵੇਟ ਹਸਪਤਲਾਂ ਦੇ ਵੀ ਇੰਪੈਲੈਂਮ ਕੀਤਾ ਉਹ ਜਿੱਥੇ ਮਰਜ਼ੀ ਇਲਾਜ ਪ੍ਰਾ ਸਕਦੇ ਨੇ ਸੋ ਸਾਡਾ ਫਰਜ਼ ਬਣਦਾ ਹੈ ਕਿ ਜਿਹੜੇ ਵਪਾਰੀ ਨੇ ਉਹ ਕਰਦਾਤਾ ਨੇ ਉਹ ਉਹਨਾਂ ਕਰਕੇ ਲੱਖਾਂ ਘਰਾਂ ਦੇ ਚੁੱਲ੍ਹੇ ਬਣਦੇ ਆ ਬਹੁਤ ਸਾਰੇ ਲੋਕਾਂ ਨੂੰ ਉਹ ਰੋਜ਼ਗਾਰ ਦਿੰਦੇ ਆ ਸੋ ਉਹਨਾਂ ਦਾ ਵੀ ਖਿਆਲ ਰੱਖਣਾ ਸਾਡਾ ਫਰਜ਼ ਬਣਦਾ ਸੋ ਇਹ ਬੜੇ ਕਾਮਯਾਬ ਚੱਲ ਰਹੇ ਨੇ ਇੰਨਾ ਨੇੜੇ ਸਰਕਾਰ ਕਦੇ ਨਹੀਂ ਕਿਸੇ ਵਰਗ ਦੇ ਗਈ ਇਸੇ ਤਰ੍ਹਾਂ ਜੀ ਕਿਸਾਨ ਮਿਲਨੀਆਂ ਵੀ ਕਰਦੇ ਆ ਪੀਯੂ ਚ ਸਫਲਤਾਪੂਰਵਕ ਦੋ ਤੇ ਤਿੰਨ ਕਿਸਾਨ ਮਿਲਨੀਆਂ ਕਰ ਚੁੱਕੇ ਆ ਉਹ ਚ ਕੋਈ ਰੈਲੀ ਨਹੀਂ ਕਰਦੇ ਉਹਦੇ ਚ ਅਲੱਗ-ਅਲੱਗ ਜਿਹੜੇ किसान ਨੇ ਕਿ ਤੁਸੀਂ ਬਾਸਮਤੀ ਵਾਲੇ ਇੱਥੇ ਆ ਜਾਓ ਗੰਨੇ ਵਾਲੇ ਇੱਧਰ ਆ ਜਾਓ ਕਿੰਨੂ ਵਾਲੇ ਉਹ ਸਟਾਲ ਲੱਗਿਆ ਹੋਇਆ ਹੈ ਜਿਹੜੇ ਆਲੂਆਂ ਵਾਲੇ ਨੇ ਇੱਧਰ ਹਲ ਅਲੱਗ-ਲੱਗ ਫਸਲਾਂ ਦੇ ਅਲੱਗ-ਅਲੱਗ ਉੱਥੇ ਸਾਰੇ ਸਾਇੰਟਿਸਟ ਬੈਠੇ ਨੇ ਉਹਨਾਂ ਤੋਂ ਪੁੱਛੀਦਾ ਹੈ ਕਿ ਦੱਸੋ ਹੱਲ ਕੀ ਹੈ ਤੁਹਾਡੀ ਸਮੱਸਿਆ ਦਾ ਕੋਈ ਕਹਿੰਦਾ ਜੀ ਨਹਿਰ ਦਾ ਪਾਣੀ ਜੇ April ਦੇ ਪਹਿਲੇ ਹਫ਼ਤੇ ਆ ਜਾਏ ਨਰਮੇ ਨੂੰ ਪਹਿਲੇ 2-3 ਪਾਣੀ ਨਹਿਰ ਵਾਲੇ ਲੱਗ ਜਾਣ ਤਾਂ ਕਿਸੇ ਕਿਸਮ ਦੀ ਸੁੰਢੀ ਵੀ ਉਸ ਬੂਟੇ ਦਾ ਨੁਕਸਾਨ ਨਹੀਂ ਕਰ ਸਕਦੀ ਬੂਟਾ ਤਕੜਾ ਹੋ ਜਾਂਦਾ ਸੋ ਅਸੀਂ ਉੱਥੋਂ ਹੀ ਸਮੱਸਿਆਵਾਂ ਜਿੱਥੇ ਸਮੱਸਿਆਵਾਂ ਨੇ ਉੱਥੋਂ ਹੀ ਅਸੀਂ ਹੱਲ ਲੱਭ ਰਹੇ ਹਾਂ ਸਰਕਾਰ ਤੁਹਾਡੇ ਦਵਾਰ ਨਾਂ ਆਂਦਾ ਇਹ ਪ੍ਰੋਗਰਾਮ ਹੈ ਜਿਹੜਾ ਮੈਂ ਜਿਸ ਦਿਨ 10 ਮਾਰਚ ਨੂੰ ਰਿਜ਼ਲਟ ਆਇਆ ਸੀ ਮੈਂ ਉਸ ਦਿਨ ਹੀ ਗੱਲ ਕਹੀ ਸੀ ਕਿ ਸਰਕਾਰ ਹੁਣ ਸੱਥਾਂ ਚੋਂ ਸਰਕਾਰ ਹੁਣ ਕਸਬਿਆਂ ਚੋਂ ਪਿੰਡਾਂ ਚੋਂ ਚੱਲਿਆ ਕਰੂਗੀ ਤੇ ਉਹ ਗੱਲ ਸੱਚੀ ਹੋ ਰਹੀ ਹੈ ਪਿੰਡਾਂ ਦੇ ਵਿੱਚ ਹੁਣ ਕੈਂਪ ਲੱਗ ਰਹੇ ਨੇ ਅੱਜ ਵੀ ਹਰੋਜ ਕੈਂਪ ਜਿਹੜੇ ਨੇ ਕਈ ਪਿੰਡਾਂ ਚ ਕੈਂਪ ਲੱਗਣਗੇ ਜਿੱਥੇ ਆਧਾਰ ਕਾਰਡ ਨਾਲ ਲਿੰਕ ਕੋਈ ਕਿਸੇ ਦਾ ਜਾਤੀ ਪ੍ਰਮਾਣ ਸਰਟੀਫਿਕੇਟ ਕਿਸੇ ਦਾ ਕੋਈ ਕਿਸੇ ਵੀ ਕਿਸਮ ਦਾ ਕੋਈ ਕੰਮ ਸਰਕਾਰੀ ਉਹਨਾਂ ਨੂੰ ਦਫ਼ਤਰ ਜਾਏ ਬਿਨਾਂ ਉਹਨਾਂ ਦੇ ਘਰ ਉਹਨਾਂ ਦੇ ਪਿੰਡ ਕੈਂਪ ਲੱਗੂਗਾ ਔਰ ਮੈਂ ਸਾਰੀ ਰਿਪੋਰਟ ਇਹ ਲੈਣਾ ਕਿ ਅੱਜ ਕਿੰਨੇ ਕਿਹੜੇ ਜ਼ਿਲ੍ਹੇ 'ਚ ਕਿੰਨੇ ਕੈਂਪ ਲੱਗੇ ਤਾਂ ਜੇ ਕੋਈ ਕਿਤੇ ਘੱਟ ਲੱਗ ਰਹੇ ਨੇ ਤਾਂ ਅਸੀਂ ਡਿਪਟੀ ਕਮਿਸ਼ਨਰ ਨੂੰ ਇਹ ਪੁੱਛਦੇ ਹਾਂ ਕਿ ਕੈਂਪ ਕਿਉਂ ਨਹੀਂ ਲੱਗ ਰਹੇ ਤੇ ਨਾਲ ਇਹ ਹੈ ਕਿ ਪੁੱਛ ਕੇ ਕਿ ਵੱਡੇ ਪਿੰਡਾਂ 'ਚ ਪੁੱਛ ਕੇ ਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ 2-2 ਕਿਲੋਮੀਟਰ ਦੇ ਰੇਡੀਅਸ ਦੇ 3-3 ਕਿਲੋਮੀਟਰ ਦੇ ਰੇਡੀਅਸ 'ਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਸਪੀਕਰ 'ਚ ਕਿ ਭਾਈ ਉੱਥੇ ਅੱਜ ਤਹਿਸੀਲਦਾਰ ਸਾਹਿਬ ਆਉਣਗੇ ਏਡੀਸੀ ਆਊਗਾ ਕੋਈ ਕੰਮ ਹੈ ਤੁਹਾਡਾ ਉੱਥੇ ਪੇਪੜਾ ਥੱਲੇ ਬੋੜਾ ਥੱਲੇ ਬਹਿ ਕੇ ਕਰੋ ਇਹ ਸਾਡਾ ਫਰਜ਼ ਬਣਦਾ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ ਉਦੋਂ ਘਰ ਘਰ ਜਾਂਦੇ ਆ ਉਦੋਂ ਡੋਰ ਟੂ ਡੋਰ ਵੀ ਜਾਂਦੇ ਆ ਤੇ ਜਦੋਂ ਸਰਕਾਰ ਭਾਂਜਾਂ ਦੇ ਉਦੋਂ ਕਹਿੰਦੇ ਚੰਡੀਗੜ੍ਹ ਆਜੋ ਮੰਨਜੋ ਸਪੀਕਰ ਸਾਹਿਬ ਚੰਡੀਗੜ੍ਹ ਆਉਣਾ ਮਤਲਬ ਲਗਭਗ 6 ਔਰ ਆਕੇ ਇੱਥੇ ਕੰਮ ਨਾ ਹੋਵੇ ਤਾਂ ਸਮਝ ਲਓ 6-7 ਹਜ਼ਾਰ ਹੋਰ ਹੋ ਗਿਆ ਸੋ ਅਸੀਂ ਕੁਝ ਜਿਵੇਂ ਪਹਿਲਾਂ ਸਿਰਫ ਇੱਕੋ ਹੀ ਸੀਗਾ ਮਲੋੜ ਦੇ ਨੇੜੇ ਉਹ ਜਿਹੜਾ ਹੈਵੀ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਦਾ ਟ੍ਰੇਨਿੰਗ ਦਾ ਜਿਹੜਾ ਸੀਗਾ ਮਊਆਣੀ ਸੀ ਉਹ ਇੱਕੋ ਹੀ ਸੀਗਾ ਪੂਰੇ ਪੰਜਾਬ ਤੋਂ ਉਹ ਵੀ ਪੂਰੇ ਕੋਰਨਰ ਤੇ ਰਸਤੇ ਨਾਲ ਬਹੁਤ ਲੋਕ ਉਧਰ ਜਾਂਦੇ ਸੀ ਜਿਨ੍ਹਾਂ ਨੇ ਡਰਾਈਵਰੀਆਂ ਕਰਨੀਆਂ ਸਿੱਖਣਾ ਹੈ ਜੀਸੀਬੀ ਜਹਾ ਹੈਵੀ ਜਿਹੜੀ ਇਕੁਪਮੈਂਟ ਉਹਨਾਂ ਨੂੰ ਚਲਾਉਣਾ ਸਿੱਖਣਾ ਉਹਦੀ ਟ੍ਰੇਨਿੰਗ ਅਸੀਂ ਹੁਣ ਉਹਨਾਂ ਨੂੰ ਤਿੰਨ ਫਿਲਹਾਲ ਅਸੀਂ ਜਿਹੜੇ ਨੇ ਉਹ ਕੰਮ ਨੇ ਇੱਕ ਤਾਂ ਤੋਲਾਬਾੜ ਪਿੰਡ ਅਮਰਗੜ ਦੇ ਨੇੜੇ ਉਹ ਚੱਲ ਪਿਆ ਉੱਥੇ ਹੋਣ ਲੱਗਿਆ ਇੱਕ ਕਪੂਰਥਲੇ ਦੇ ਨੇੜੇ ਜਿਹੜਾ ਉਹ ਖੋਲਿਆ ਜਾਊਗਾ ਤਾਂ ਕਿ ਉਸ ਇਲਾਕੇ ਦੇ ਲੋਕ ਉੱਥੋਂ ਹੀ ਆਪਣੀ ਟ੍ਰੇਨਿੰਗ ਲੈ ਕੇ ਕਿਉਂਕਿ ਜੀਸੀਬੀ ਜਾਂ ਜਿਹੜੇ ਪੋਕਲੇਨ ਵਗੈਰਾ ਦੇ ਜਿਹੜੀ ਡਰਾਈਵਿੰਗ ਦੇ ਕਾਫੀ ਡਰਾਈਵਰਾਂ ਦੀ ਲੋੜ ਹੈ ਕਿਉਂਕਿ ਹਾਈਵੇ ਬਣ ਰਹੇ ਨੇ ਕੰਸਟਰਕਸ਼ਨ ਚੱਲ ਰਹੀ ਹੈ ਭਾਰੀ ਤਾਂ ਡਰਾਈਵਰਾਂ ਦੀ ਤਨਖਾਹ ਵੀ ਬਹੁਤ ਜ਼ਿਆਦਾ ਹੈ ਇਸ ਕਰਕੇ ਉਹ ਉੱਥੇ ਟ੍ਰੇਨਿੰਗ ਲੈ ਕੇ ਜੇ ਆਪਣੇ ਚੰਗੀ ਤਨਖਾਹ ਪਾ ਰਹੇ ਨੇ ਤਾਂ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਕੋਈ ਖੱਜਲ ਖਵਾਰੀ ਨਾ ਹੋਵੇ ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਛੱਡੀ ਜਾ ਰਹੀ ਸਰਕਾਰ ਦੇ ਤੌਰ ਤੇ ਕਿ ਜਿਹਦੇ ਚ ਲੋਕਾਂ ਨੂੰ ਕੋਈ ਸਹੂਲਤ ਮਿਲਣ ਚ ਮੇਰੇ ਸਾਈਨ ਨਾਂ ਕਰਕੇ ਕੋਈ ਫਾਈਲ ਲਟਕੀ ਪਈ ਰਹੇ ਜੇ ਕਿਉਂਕਿ ਜਾਂ ਮੇਰੇ ਕੋਲ ਟਾਈਮ ਨਾ ਹੋਵੇ ਤੇ ਕੋਈ ਪੁਲਦਾਰ ਘਾਟ ਨਹੀਂ ਰੁਕ ਜੇ ਮੈਂ ਹਮੇਸ਼ਾ ਸਾਡੇ ਮੰਤਰੀ ਸਾਹਿਬਾਨ ਨੇ ਜਾ ਕੋਈ ਐਮਐਲਏ ਸਾਹਿਬਾਨ ਨੇ ਜਿਉਂ ਕਹਿੰਦੇ ਨੇ ਜੀ ਸਾਡੇ ਇੱਕ ਸੜਕ ਹੈ ਜਾਂ ਸਾਡੇ ਪੁਲ ਹੈ ਜਾਂ ਸਾਡੇ ਕੋਈ ਨਵਾਂ ਕਲੀਨਿਕ ਬਣਿਆ ਹੈ ਜਾਂ ਕੁਝ ਉਹਦਾ ਤੁਸੀਂ ਤੁ ਘਾਟਨ ਕਰਦੋ ਮੈਨੂੰ ਕਹਿਣਾ ਕਿ ਜਿਹੜੇ ਲੋਡ ਬੰਦ ਨੇ ਜੇ ਸੜਕ ਦਾ ਤੁ ਘਾਟਨ ਕਰਾਉਣਾ ਹੈ ਜਿਹੜੇ ਉਹ ਸੜਕ ਤੇ ਰਿਕਸ਼ਾ ਚਲਾਉਂਦੇ ਨੇ ਜਾਓ ਜਿਹੜੇ ਓਵਰ ਬ੍ਰਿਜ ਨੂੰ ਪਾਰ ਕਰਕੇ ਆਟੋ ਰਿਕਸ਼ਾ ਵਾਲਿਆਂ ਨੂੰ ਫਾਇਦਾ ਹੋਊਗਾ ਕਿ ਪਹਿਲਾਂ ਕਿਧਰੇ ਹੋਰ ਦੀ ਜਾਂਦੇ ਸੀ ਜਾਮ ਲੱਗਦੇ ਸੀ ਹੁਣ ਜ਼ਿਆਦਾ ਇਸ ਈਜ਼ੀ ਹੋ ਗਿਆ ਤਾਂ ਉਹਨਾਂ ਤੋਂ ਉਦਘਾਟਨ ਕਰਾ ਲਓ ਮੈਂ ਕਦੇ ਲੰਘਦਾ ਵੜਦਾ ਫੇਰ ਆ ਜਾਊਂਗਾ ਕਿਉਂਕਿ ਪਹਿਲਾਂ ਵੀ ਦੇਖਿਆ ਗਿਆ ਕਿ ਕਈ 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 ਵਾਰੀ ਦੋ ਦੋ ਉਦਘਾਟਨ ਵੀ ਕਰ ਦਿੰਦੇ ਸੀਗੇ ਕਿ ਇੱਕ ਜਣਾ ਉਹ ਕਰ ਗਿਆ ਉਹ ਕਹਿੰਦਾ ਮੈਂ ਕਰੂੰਗਾ ਉਹ ਕਹਿੰਦਾ ਮੈਂ ਕਰੂੰਗਾ ਮਤਲਬ ਕ੍ਰੈਡਿਟ ਵਾਰ ਜਿਵੇਂ ਹੁਣ ਮੈਂ ਮੈਂ ਅੱਜ ਦੀ ਐਗਜ਼ਾਮਪਲ ਦੇ ਦੇਣਾ ਅਸ਼ਵਨੀ ਜੀ ਬੈਠੇ ਅੱਜ ਸਵੇਰੇ ਟੀਵੀ ਤੇ ਪਤਾ ਲੱਗਿਆ ਕਿ ਸ਼ੰਭੂ ਤੋਂ ਲੁਧਿਆਣੇ ਤੱਕ ਸਾਨੇ ਵਾਲ ਤੱਕ 7 ਰੇਲਵੇ ਸਟੇਸ਼ਨਾਂ ਦਾ ਅਪਗ੍ਰੇਡੇਸ਼ਨ ਹੋਣਾ ਹੈ। ਤੋਂ ਆਬਵੀਅਸਲੀ ਰੇਲਵੇ ਸੈਂਟਰ ਨਾਲ ਲੇਟਡ। 50 ਸਰਕਾਰ ਨੂੰ ਕੋਈ ਸੱਦਾ ਨਹੀਂ ਦਿੰਦੇ ਜੀ। ਵਰਚੂਅਲੀ ਪ੍ਰਧਾਨ ਮੰਤਰੀ ਜੀ ਉੱਥੋਂ ਕਰ ਰਹੇ ਨੇ ਤੇ ਰਾਜਪਾਲ ਸਾਹਿਬ ਗਵਰਨਰ ਸਾਹਿਬ ਉਥੇ ਖੰਨੇ ਬੈਠੇ ਨੇ ਚੀਫ ਗੈਸਟ। ਮਲਕੀ ਨਮਾਬਾਪ ਪਾਵਰ ਸੈਂਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਂ ਫਿਰ ਪੈਸਾ ਹੋਵੇ ਹੋ। ਜਾਂ ਜਾਂ ਪੈਸਾ ਹੋਵੇ ਹੋ ਜਿਹੜਾ ਇੱਕ ਮਿੰਟ ਪ੍ਰਗਟ ਦੀ ਇਹਨੂੰ ਬੋਲਣ ਕਿ ਜਿਹੜਾ ਜਿਹੜਾ ਪੰਜਾਬ ਨੇ ਨਹੀਂ ਦਿੱਤਾ ਕਸ ਦਾ ਪੈਸਾ ਦਾ ਪੰਜਾਬ ਦਾ ਵੀ ਗਿਆ ਇਹਨੂੰ ਇਹ ਕਿਉਂ ਸਮਝਿਆ ਜਾ ਰਿਹਾ ਕਿ ਇਹਦੇ ਵਿੱਚ ਪੰਜਾਬ ਸਰਕਾਰ ਨਹੀਂ ਵਿੱਚ ਆਉਗੀ ਜਾਂ ਕੋਈ ਮੰਤਰੀ ਜਾਂ ਉੱਥੇ ਨਾਰੇ ਲੱਗਣ ਲੱਗ ਜਾਂਦੇ ਆ ਜੀ ਉੱਥੇ ਬੀਜੇਪੀ ਉਹਨੂੰ ਆਪ ਦਾ ਪ੍ਰੋਗਰਾਮ ਬਣਾ ਲੈਂਦੀ ਹੈ ਜੇ ਰੇਲਵੇ ਤੁਹਾਡਾ ਹੈਗਾ ਜੇ ਕੱਲ ਨੂੰ ਕੋਈ ਐਵੀਏਸ਼ਨ ਵੀ ਤੁਹਾਡਾ ਤੁਸੀਂ ਆਦਮਪੁਰ ਵਾਲੇ ਏਅਰਪੋਰਟ ਦਾ ਵੀ ਇਦਾਂ ਉਦਕਰਨ ਕਰਤਾ ਜਿਹੜੀਆਂ ਉਹਦੇ ਨੂੰ ਸੜਕਾਂ ਲੱਗਣਗੀਆਂ ਉੱਥੇ ਟਰਮੀਨਲ ਬਣੂਗਾ ਉਹਦੇ ਪੈਸੇ ਤਾਂ ਪੰਜਾਬ ਗਵਰਨਮੈਂਟ ਦੇ ਰਹੀ ਹੈ ਇਹਦੇ ਚ ਕੀ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ ਹਜੇ ਵੀ ਮਤਲਬ ਕੋਈ ਨਾਮ ਦੀ ਇੱਛਾ ਹੈ ਕਿ ਕਿ ਮੇਰਾ ਨਾਮ ਹੋਵੇ ਮੇਰੀਆਂ ਫੋਟੋਆਂ ਛਾਪਣ ਸੋ ਇਹ ਤਾਂ ਫਿਰ ਭਰਨੀ ਨਹੀਂ ਨੀ ਇੱਛਾ ਤਾਂ ਨਾਲੇ ਤਾਂ ਕਹਿੰਦੇ ਆ ਕਿ ਸਾਡੀਆਂ ਗਰੰਟੀਆਂ ਨੇ ਸਾਡਾ ਚੱਲਦਾ ਸੰਤਾ ਜਿੱਥੇ ਮਰਜੀ ਜਿਹੜਾ ਅਸੀਂ ਚਲੇ ਜਾਈਏ ਤੇ ਸਾਡੀ ਗਰੰਟੀ ਚੱਲ ਜਾਂਦੀ ਹੈ ਤੇ ਨਾਲੇ ਕਹਿੰਦੇ ਤੁਸੀਂ ਪੰਜਾਬ ਸਰਕਾਰ ਜੇ ਕੋਈ ਨੁਮਾਇੰਦਾ ਚਾਹ ਜਾ ਕੇ ਉਥੇ ਬੋਲ ਲੇ ਤਾਂ ਉਥੇ ਵਿਰੋਧ ਹੁੰਦਾ ਆਸ਼wini ਜੀ ਬਠਿੰਡੇ ਹੋਇਆ ਵਿਰੋਧ ਬਠਿੰਡੇ ਵਿਰੋਧ ਹੋਇਆ ਜਦੋਂ ਇੱਕ ਆਕਾਲੀ ਦਲ ਦੇ ਨੁਮਾਇੰਦੇ ਬੋਲਣ ਲੱਗੇ ਉਥੇ મોદી મોદી ਮਤਲਬ ਇਹ ਐਸ ਕਿਸਮ ਦੀਆਂ ਵਿਕਾਸ ਦੇ ਕੰਮਾਂ 'ਚ ਜੇ ਆਪਾਂ ਨਾ ਰਾਜਨੀਤੀ ਵਾਰੀਏ ਤਾਂ ਮੇਰੇ ਖਿਆਲ 'ਚ ਵਧੀਆ ਰੂਗਾ ਅਸੀਂ ਵੀ ਕਹਿੰਨੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਇੱਥੇ ਆਉਂਦੇ ਨੇ ਜਾ ਹੋਮ ਮਿਨਿਸਟਰ ਸਾਹਿਬ ਜਦੋਂ ਇੱਥੇ ਪੰਜਾਬ ਚ ਆਉਂਦੇ ਨੇ ਅਸੀਂ ਅੱਖਾਂ ਬਿਸ਼ਾਕੇ ਵੈਲਕਮ ਕਰਦੇ ਆ ਕਿਉਂਕਿ ਸਾਡਾ ਫਰਜ਼ ਬਣਦਾ ਹੈ ਅਸੀਂ ਮੇਜ਼ਬਾਨ ਆ ਜਿਹਦੇ ਜਿੰਨੇ ਵੀ ਫੰਕਸ਼ਨ ਕਰਦੇ ਬਲਕਿ ਮੈਂ ਮੰਗ ਕੇ ਲੈ ਕੇ ਆਉਣਾ ਉੱਥੋਂ ਫੰਕਸ਼ਨ ਕਿ ਜੀ 20 ਸਾਨੂੰ ਦੇ ਦਿਓ ਜੀ ਦੋ ਜੀ 20 ਮਿਲੇ ਸਾਨੂੰ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਸਾਡੇ ਇੱਥੇ ਅੰਮ੍ਰਿਤਸਰ ਸਾਹਿਬ ਕਰੋ ਜੀ ਇੱਥੇ ਆਓ ਅਸੀਂ ਬੁਲਾਵਾਂਗੇ ਸਾਰਿਆਂ ਨੂੰ ਹੋਸਟ ਕਰਾਂਗੇ ਸੋ ਮੈਨੂੰ ਲੱਗਦਾ ਨਹੀਂ ਕਿ ਇਹ ਹੈ ਜੇ ਕੰਪਨੀ ਦੇ ਵਿੱਚ ਇਸ ਤਰ੍ਹਾਂ ਦੀ ਕਿ ਸੱਦੇ ਪੱਤਰ ਦੇ ਨਾਮ ਜਿਹੜਾ ਉਹ ਜਿਹਦਾ ਥੱਲੇ ਲਿਖਤਾ ਉਹਦੇ ਨਾਲ ਸਾਨੂੰ ਇਹਦੇ ਨਾਲ ਕੋਈ ਗੁੱਸਾ ਨਹੀਂ ਨਾਮ ਲਿਖੋ ਨਾ ਲਿਖੋ ਪਰ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਵੀ ਉਹਦਾ ਹਿੱਸੇਦਾਰ ਬਣਾਉਣਾ ਚਾਹੀਦਾ ਸੋ ਆਮ ਆਦੀ ਪਾਰਟੀ ਵੱਲੋਂ ਅਸੀਂ ਜਿਹੜਾ ਚਾਹੇ ਹੈਲਥ ਹੈ ਚਾਹੇ ਐਜੂਕੇਸ਼ਨ ਹੈ ਇਨਫਰਾਸਟ੍ਰਕਚਰ ਹੈ ਉਹ ਉਹਦੇ ਵਿੱਚ ਅਸੀਂ ਕੋਈ ਕਮੀ ਨਹੀਂ ਛੱਡ ਰਹੇ ਇਵਨ ਕੱਲ ਇੱਕ ਪਟਿਆਲੇ ਇੱਕ ਵਪਾਰੀ ਨੇ ਕਿਹਾ ਕਿ ਸਾਡੇ 66 ਕੇਵੀ ਦਾ ਗ੍ਰਿਡ ਜਿਹੜਾ ਜੇ ਉਹ ਹੋ ਜੇ ਤਾਂ ਸਾਨੂੰ ਬਿਜਲੀ ਦੂਰੋਂ ਆਉਂਦੀ ਹੈ ਤਾਰਾਂ ਦੂਰੋਂ ਪੈਂਦੀਆਂ ਨੇ ਤਾਂ ਅਸੀਂ ਮੌਕੇ ਤੇ ਸੀਐਮਡੀ ਪੀਐਸਪੀਸੀਐਲ ਨੂੰ ਬੁਲਾ ਕੇ ਪੁੱਛਿਆ ਕਿੰਨਾ ਖਰਚਾ ਹੈ ਅਸੀਂ ਕਹਿੰਵੀ ਇਹਦਾ ਅਨੁਮਾਨ ਉਹ ਕਹਿੰਦੇ ਸੀ ਲੱਗਿਆ ਹੋਇਆ ਪਹਿਲੇ ਹੀ ਹੈ ਤੇ 6 ਮਹੀਨਿਆਂ ਚ ਆਉਣ ਆਣੇ ਚ ਤਿਆਰ ਹੋ ਜਾਊਗਾ ਅਸੀਂ ਕਹਿੰਵੀ ਜਦੋਂ ਥਰਮਲ ਪਲਾਂਟ ਖਰੀਦੀ ਜਾਂਦੇ ਆ ਬਿਜਲੀ ਆਪਣੇ ਕੋਲ ਹੈਗੀ ਕਹਾ ਉਹਨੂੰ ਵਰਤਣ ਵਾਸਤੇ ਗ੍ਰਿਡ ਵੀ ਤਾਂ ਚਾਹੀਦੇ ਨੇ ਸੋ ਗ੍ਰਿਡ ਵੀ ਬਣਾ ਰਹੇ ਆ ਨਵੇਂ ਟਰਾਂਸਫਾਰਮਰ ਵੀ ਲੱਗ ਰਹੇ ਨੇ ਕਿਉਂਕਿ ਜੇ ਜੇ ਆਪਣੇ ਕੋਲੇ ਕੋਈ ਕਿਸੇ ਮਾਲ ਦੀ ਬਹੁਤ ਆਤਾ ਹੈ ਉਹਨੂੰ ਵੰਡਣ ਵਾਸਤੇ ਫਿਰ ਅੱਗੇ ਇਨਫਰਾਸਟ੍ਰਕਚਰ ਵੀ ਚਾਹੀਦਾ ਸੋ ਮੈਂ ਇਸ ਗੱਲੋਂ ਧੰਨਵਾਦੀ ਵੀ ਹਾਂ ਕਿ ਵਿਧਾਨ ਸਭਾ ਦੇ ਵਿੱਚ ਕੁਐਸਚਨ ਆਵਰ ਜ਼ੀਰੋ ਆਵਰ ਔਰ ਕਟ ਮੋਸ਼ਨ ਔਰ ਚਲੋ ਪਹਿਲੇ ਇੱਕ ਦੋ ਦਿਨ ਰੋਲਾ ਪਿਆ ਤੇ ਪਰ ਉਸ ਤੋਂ ਬਾਅਦ ਜਿਹੜੀ ਹਾਊਸ ਹੈ ਸ਼ਾਂਤੀਪੁਰਵਕ ਚੱਲ ਰਿਹਾ ਹੈ ਸਾਡੇ ਐਮ ਐਲ ਏ ਵੀ ਸਵਾਲ ਪੁੱਛ ਰਹੇ ਨੇ ਔਰ ਸਾਰਿਆਂ ਨੂੰ ਤੁਸੀਂ ਮੌਕਾ ਵੀ ਬਰਾਬਰ ਦਾ ਦੇ ਰਹੇ ਹੋ ਇਹੀ ਮਾਹੌਲ ਮੈਂ ਚੋਣਾਂ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਰਵੇ ਦੇਸ਼ ਹੁਣ ਚੋਣਾਂ ਵੱਲ ਜਾਊਗਾ ਜੀ ਕੁ ਦੋ ਦਿਨਾਂ ਚ ਦੋ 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 ਤਿੰਨ ਦਿਨਾਂ ਚ ਕਹਿੰਦੇ ਆ ਕਿ ਜਿਹੜਾ ਕੋਡ ਲੱਗ ਜਾਊਗਾ ਚੋਣ ਆਚਾਰ ਸੈਨਤਾ ਉਹ ਲੱਗ ਜੂਗੀ ਉਸ ਤੋਂ ਬਾਅਦ ਹਰ ਇੱਕ ਨੇ ਲੋਕਾਂ ਕੋਲੇ ਜਾਣਾ ਹੱਕ ਹੈ ਹਰ ਇੱਕ ਦਾ ਡੈਮੋਕਰੈਟਿਕ ਰਾਈਟ ਹੈ ਹਰ ਇੱਕ ਪਾਰਟੀ ਦਾ ਕਿ ਉਹ ਆਪਣਾ ਪ੍ਰੋਗਰਾਮ ਲੈ ਕੇ ਜਾਵੇ ਨੈਸ਼ਨਲ ਪ੍ਰੋਗਰਾਮ ਹੈ ਨੈਸ਼ਨਲ ਲੈ ਕੇ ਜਾਵੇ ਕੋਈ ਖੇਤਰੀ ਪ੍ਰੋਗਰਾਮ ਬਣਾਇਆ ਖੇਤਰੀ ਪ੍ਰੋਗਰਾਮ ਲੈ ਕੇ ਜਾਵੇ ਪਰ ਇਹਦੇ ਵਿੱਚ ਮੈਂ ਉਮੀਦ ਕਰੂੰਗਾ ਮੁਕੱਦਸ ਹਾ우스 ਬਹੁਤ ਲੱਖਾਂ ਲੋਕ ਸੁਣ ਰਹੇ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੋਟਰਾਂ ਨੂੰ ਸੁਣੋ ਸਭ ਦੀ ਕਰੋ ਮੰਨ ਦੀ ਹਰੇਕ ਨੂੰ ਸੁਣੋ ਜੇ ਉਹਦਾ ਪ੍ਰੋਗਰਾਮ ਚੰਗਾ ਲੱਗਦਾ ਉਹਦੇ ਹੱਕ ਚ ਭੂਤਜੋ ਨਹੀਂ ਚੰਗਾ ਲੱਗਦਾ ਤਾਂ ਜਿਹੜਾ ਚੰਗਾ ਲੱਗਦਾ ਉਹਦੇ ਹੱਕ ਚ ਭੂਤਜੋ ਸੋ ਕੋਈ ਵੈਸੇ ਤਾਂ ਪੰਜਾਬ ਚੋਣਾ ਜਿਹੜੀ ਨੇ ਲਗਭਗ ਸਾਡਾ ਰਿਕਾਰਡ ਪੀਸਫੁਲ ਹੀ ਹੈ ਸੋ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਅਨੁਸਕਾਮੀ ਘਟਨਾ ਹੋਊਗੀ ਪਰ ਫਿਰ ਵੀ ਅਸੀਂ ਸੁਰੱਖਿਆ ਵਜੋਂ ਪਰ ਬੰਦ ਕਰਾਂਗੇ ਕਿਸੇ ਵੀ ਪਾਰਟੀ ਦੇ ਪ੍ਰੋਗਰਾਮ ਨੂੰ ਕੋਈ ਇਸ ਤਰ੍ਹਾਂ ਦੀ ਰੇਚਨ ਜਾਂ ਕੋਈ ਜਾਣ ਬੁੱਝ ਕੇ ਕੋਈ ਪੋਲਿਟਿਕਲ ਰੇਚਨ ਬਿਲਕੁਲ ਨਹੀਂ ਹੋਊਗੀ ਤੁਸੀਂ ਆਪਣੇ ਅਸੀਂ ਵੀ ਪਿੰਡਾਂ ਜਾਵਾਂਗੇ ਸ਼ਹਿਰਾਂ ਜਾਵਾਂਗੇ ਕਸਬਿਆਂ ਜਾਵਾਂਗੇ ਰੋਡ ਸ਼ੋਅ ਕਰਨੇ ਆ ਰੋਡ ਸ਼ੋਅ ਕਰੋ ਪਰ ਉਹ ਕਿਉਂਕਿ ਉਸ ਵੇਲੇ ਇਲੈਕਸ਼ਨ ਕਮਿਸ਼ਨਰ ਜਿਹੜਾ ਹੈ ਉਹੀ ਜਿਹੜਾ ਸੰਚਾਲਕ ਹੁੰਦਾ ਹੈ ਸੋ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਜਿਹੜੀਆਂ ਹੱਦਾਂ ਨੇ ਜਾਂ ਉਹਨਾਂ ਦੀਆਂ ਸ਼ਰਤਾਂ ਨੇ ਉਹਦੇ ਮੁਤਾਬਕ ਸਾਰੀਆਂ ਪਾਰਟੀਆਂ ਨੂੰ ਹੱਕ ਹੈ ਮੈਂ ਸਾਰੀਆਂ ਪਾਰਟੀਆਂ ਨੂੰ ਇਸ ਕਿਉਂਕਿ ਹੁਣ ਇਸ ਤੋਂ ਬਾਅਦ ਹਾਊਸ ਜਿਹੜਾ ਉਹ ਨਵੇਂ ਜਦੋਂ ਨਵੀਂ ਲੋਕ ਸਭਾ ਸਤਾਰ ਨਹੀਂ ਚੁਣੀ ਜਾਊਗੀ ਉਸ ਤੋਂ ਬਾਅਦ ਹੋਊਗਾ ਤਾਂ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਤੁਸੀਂ ਸਾਰੀਆਂ ਪਾਰਟੀਆਂ ਲੜੋ ਔਰ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਕੇ ਆਪਾਂ ਇੱਥੇ ਪਹੁੰਚੇ ਆਪਣਾ ਨਾਮ ਜਿਹੜਾ ਉਹ ਦੇਸ਼ ਦੇ ਵਿੱਚ ਪੀਸਫੁਲ ਤੇ ਫਰੀ ਐਂਡ ਫੇਅਰ ਇਲੈਕਸ਼ਨ ਕਰਉਣ ਵਾਸਤੇ ਜਾਣੇ ਜਾਵੇ ਕਿ ਹਾਂਜੀ ਸਾਡੀ ਐਗਜ਼ਾਮਪਲ ਦਿੱਤੀ ਜਾਵੇ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੈ ਕੋਈ ਕਿਸੇ ਨਾਲ ਕੋਈ ਕਲੈਸ਼ ਆ ਪ੍ਰੋਗਰਾਮ ਹੋ ਜੇ ਇਸ ਦਾ 1 ਘੰਟਾ ਪਹਿਲਾਂ ਹੋ ਜੇ 2 ਘੰਟੇ ਉਹ ਚਲੋ ਲੋਕਲ ਅਸੀਂ ਗਵਰਨਮੈਂਟ ਨਾਲ ਕਰਕੇ ਸਾਡੇ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ ਜੇ ਕੋਈ ਪੁਲਿਸ ਨਾਲ ਰਿਲੇਟਡ ਕੋਈ ਕੰਮ ਹੈ ਜਾਂ ਕੋਈ ਇਸ ਤਰ੍ਹਾਂ ਦਾ ਕਈ ਵਾਰੀ ਜਾਣ ਬੁੱਝ ਕੇ ਇਸ ਤਰ੍ਹਾਂ ਕਰਤਾ ਜਾਂਦਾ ਕਿ ਸੇਮ ਟਾਈਮ ਤੇ ਦੋ ਪ੍ਰੋਗਰਾਮ ਕਰ ਦਿੱਤੇ ਜਾਂਦੇ ਨੇ ਸਾਹਮਣੇ-ਸਾਹਮਣੇ ਸਪੀਕਰ ਲੱਗ ਜਾਂਦੇ ਨੇ ਉੱਥੇ ਥੋੜਾ ਜਿਹਾ ਫਿਰ ਕਿਉਂਕਿ ਉਹ ਜਜ਼ਬਾਤੀ ਹੁੰਦੇ ਆ ਦੋਨੋਂ ਪਾਸੇ ਵਲੰਟੀਅਰ ਉੱਥੇ ਥੋੜਾ ਜਿਹਾ ਕਈ ਵਾਰੀ ਭਾਵਕਤਾ ਜਿਹੜੀ ਹੈ ਭਾਵਕ ਹੋ ਜਾਂਦੇ ਆ ਲੋਕ ਜਜ਼ਬਾਤੀ ਹੋ ਜਾਂਦੇ ਆ ਅਸੀਂ ਨਹੀਂ ਚਾਹੁੰਦੇ ਕਿ ਇਸ ਇਲੈਕਸ਼ਨ ਡੈਮੋਕ੍ਰੈtic ਜਿਹੜਾ ਉਤਸਵ ਹੈ ਉਹਦੇ ਵਿੱਚ ਕੋਈ ਵਿਗੜਨ ਆਵੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜਦੋਂ 2014 2017 2022 ਦੀਆਂ ਇਲੈਕਸ਼ਨਾਂ 19 ਤੇ 22 ਦੇ ਇਲੈਕਸ਼ਨ ਹੋਈਆਂ ਜਿੰਨੇ ਵੀ ਨੈਸ਼ਨਲ ਮੀਡੀਆ ਵਾਲੇ ਆਏ ਵੱਡੇ ਵੱਡੇ ਚੈਨਲ ਵਾਲੇ ਜਦੋਂ ਉਹ ਪੰਜਾਬ ਚ ਆਉਂਦੇ ਨੇ ਉਦੋਂ ਕਹਿੰਦੇ ਨੇ ਜੀ ਅਸੀਂ ਪੂਰਾ ਦੇਸ਼ ਲਗਭਗ ਕਵਰ ਕਰਿਆ ਆਂ ਪਰ ਜਿਹੜਾ ਮਾਹੌਲ ਇੱਥੇ ਐ ਪੰਜਾਬ ਦੇ ਵਿੱਚ ਐ ਕਿ ਹਰ ਇੱਕ ਪਾਰਟੀ ਦੇ ਜਿਹੜੇ ਲੋਗੋ ਲੱਗੇ ਨੇ ਝੰਡੇ ਲੱਗੇ ਨੇ ਔਰ ਹਰ ਇੱਕ ਪਾਰਟੀ ਦੇ ਰੋਡ ਸ਼ੋਅ ਦੇ ਮੂਰੇ ਮੋਟਰਸਾਈਕਲ ਨੇ ਕਾਰਾਂ ਨੇ ਮਤਲਬ ਜਿਨੂੰ ਆਪਾਂ ਕਹਿੰਦੇ ਆ ਕਿ ਇਹ ਜਿਹੜਾ ਇਹ ਜਿਹੜਾ ਇਲੈਕਸ਼ਨਾਂ ਨੇ ਇਹ ਦੇਸ਼ ਦਾ ਡੈਮੋਕ੍ਰੈtic ਮੇਲਾ ਐ ਇੱਕ ਮੇਲਾ ਉਤਸਵ ਕਹਿੰਦੇ ਮੇਲਾ ਦੇਖਣਾ ਹੋਵੇ ਤਾਂ ਫਿਰ ਪੰਜਾਬ ਚ ਆ ਕੇ ਦੇਖ ਸਕਦੇ ਹੂੰ ਸੋ ਨਾਲ-ਨਾਲ ਮੈਂ ਵੀ ਸਾਡੇ ਵੀ ਜਿੰਨੇ ਵੀ ਐਮਐਲਏ ਸਹਿਬਾਨ ਨੇ ਜਾਂ ਜਿਹੜੇ ਲੀਡਰ ਸਹਿਬਾਨ ਨੇ ਵਿਰੋਧੀ ਪਾਰਟੀਆਂ ਦੇ ਜਿੰਨੇ ਵੀ ਲੀਡਰ ਸਹਿਬਾਨ ਨੇ ਬਹੁਤਿਆਂ ਨੂੰ ਟਿਕਟਾਂ ਮਿਲਣ ਗਈਆਂ ਬਹੁਤੇ ਸਟਾਰ ਪ੍ਰਚਾਰਕ ਹੋਣਗੇ ਕੋਈ ਇਹ ਜੀ ਨਿੱਜੀ ਜਾਂ ਕੋਈ ਇਹ ਜੀ ਕੋਈ ਟਿੱਪਣੀ ਜਿਹੜੀ ਜਿਹਦੇ ਨਾਲ ਕੋਈ ਕਿਸੇ ਨੂੰ ਹਾਰਟ ਆਉਂਦਾ ਹੋਵੇ ਸੰਵੇਦਨਸ਼ੀਲਤਾ ਥੋੜੀ ਜੀ ਖਿਆਲ ਰੱਖ ਕੇ ਇੱਕ ਦੂਜੇ ਨੂੰ ਪਾਰਟੀਆਂ ਨੂੰ ਜ਼ਰੂਰ ਇੱਕ ਦੂਜੀ ਦੀ ਪਾਰਟੀਆਂ ਨੂੰ ਜਾਂ ਉਹਦੇ ਕਮਾਂਕਾਰਾਂ ਨੂੰ ਜ਼ਰੂਰ ਨਿੰਦੋ ਜ਼ਰੂਰ ਉਹਨਾਂ 'ਚ ਨੁਕਸ ਕੱਢੋ ਤਾਂ ਲੋਕ ਜਿਹੜੇ ਨੇ ਫੈਸਲੇ ਲੋਕ ਕਰਨਗੇ ਪਰ ਨਿੱਜੀ ਹਮਲਿਆਂ ਤੋਂ ਜਾਂ ਨਿੱਜੀ ਜਿਹੜੀਆਂ ਟਿੱਪਣੀਆਂ ਤੋਂ ਜੇ ਬਚਿਆ ਜਾਵੇ ਤਾਂ ਮੈਨੂੰ ਲੱਗਦਾ ਹੈ ਜ਼ਿਆਦਾ ਬੈਟਰ ਹੋਊਗਾ ਤੇ ਪੰਜਾਬ ਦਾ ਜਿਹੜਾ ਇਸ ਗੱਲੋਂ ਨਾਮ ਜਿਹੜਾ ਹੈ ਉਹ ਅਸੀਂ ਮੈਂ ਆਪਣੇ ਕਿਉਂਕਿ ਮੈਂ ਪ੍ਰਧਾਨ ਆ ਪਾਰਟੀ ਦਾ ਸੰਗਠਨ ਦੇ ਤੌਰ ਤੇ ਵੀ ਤਾਂ ਮੈਂ ਆਪਣੇ ਜਿੰਨੇ ਵੀ ਸਾਡੇ ਪ੍ਰਚਾਰਕ ਹੋਣਗੇ ਜਾਂ ਜਿੰਨੇ ਸਾਡੇ ਜਿਹੜੇ ਇਲੈਕਸ਼ਨ ਦੇ ਵਿੱਚ ਕੰਵੇਨ ਕਰਨਗੇ ਮੈਂ ਸਪੈਸ਼ਲੀ ਉਹਨਾਂ ਨੂੰ ਹੁਣ ਅਗਲੇ ਦਿਨਾਂ 'ਚ ਬੁਲਾ ਕੇ ਇਹ ਗੱਲ ਕਹਿਣੀ ਹੈ ਕਿ ਕਿਸੇ ਵੀ ਬੰਦੇ ਦੇ ਖਿਲਾਫ ਨਿੱਜੀ ਜਾਂ ਪਰਿਵਾਰ ਨਾਲ ਸੰਬੰਧਿਤ ਜਾਂ ਉਹਦੇ ਕੋਈ ਹੋਰ ਕੰਮਕਾਰ ਨਾਲ ਸੰਬੰਧਿਤ ਇਸ ਤਰ੍ਹਾਂ ਦਾ ਕੁਝ ਨਹੀਂ ਕਹਿਣਾ ਸਿਰਫ ਜੇ ਕਹਿਣਾ ਹੈ ਤਾਂ ਉਹਨਾਂ ਦੀ ਕਾਰਗੁਜ਼ਾਰੀ ਨਾਲ ਆਪਣੀ ਕਾਰਗੁਜ਼ਾਰੀ ਨੂੰ ਤੁਸੀਂ ਜਿਹੜਾ ਉਹ ਕੰਪੇਅਰ ਕਰ ਲਿਓ ਕਿ ਉਹਨਾਂ ਵੇਲੇ ਐਂ ਹੋਇਆ ਸੀ ਅਸੀਂ ਐਂ ਕਰਤਾ ਉਹਨਾਂ ਵੇਲੇ ਐਂ ਨਹੀਂ ਹੋਇਆ ਅਸੀਂ ਆ ਕਰ ਲਿਆ ਸੋ ਇਹ ਜਿਆਦਾ ਬੈਟਰ ਇੱਕ ਤਰੀਕਾ ਹੋ ਸਕਦਾ ਸਰ ਤੇ ਮੈਨੂੰ ਨਹੀਂ ਲੱਗਦਾ ਫਿਰ ਜੇ ਇਦਾਂ ਹੋਊਗਾ ਤਾਂ ਫਿਰ ਆਪਾਂ ਪੂਰੇ ਦੇਸ਼ ਦੇ ਵਿੱਚ ਆਪਾਂ ਸੀਨਾ ਤਾਣ ਕੇ ਕਹਿ ਸਕਦੇ ਹਾਂ ਕਿ ਅਸੀਂ ਉਹ ਪੰਜਾਬ ਦੇ ਲੋਕਾਂ ਜਿਹੜੇ ਜਦੋਂ ਕੋਈ ਸਾਡੇ ਤੇ ਬਾਹਰੋਂ ਕੋਈ ਹਮਲਾ ਕਰੇ ਫਿਰ ਅਸੀਂ ਇਕੱਠੇ ਆ ਪਰ ਡੈਮੋਕਰੈਟਿਕ ਤਰੀਕੇ ਨਾਲ ਲੜਨ ਵਾਸਤੇ ਸਾਡੇ ਕੋਲੇ ਤਰੀਕੇ ਜਿਹੜੇ ਨੇ ਉਹ ਉਹ ਇਸ ਤਰ੍ਹਾਂ ਦੇ ਨੇ ਕਿ ਅਸੀਂ ਕਿਸੇ ਇੱਕ ਦੂਜੇ ਨੂੰ ਲਾਣ ਤਾ ਤੋਮ ਤਾਲੇ ਚੱਕਰ 'ਚ ਨਹੀਂ ਪਾਵਾਂਗੇ ਪਿਛਲੇ ਦਿਨਾਂ 'ਚ ਹੋਈਆਂ ਇਦਾਂ ਨੀਆ ਪਿਛਲੇ ਇੱਕ ਸਾਲ ਦੇ ਵਿੱਚ ਲਗਭਗ ਕਾਫੀ ਵਾਰ ਇਹਦਾ ਹੋਇਆ ਕਿ ਟਕਰਾਓ ਨਿੱਜੀ ਪੱਧਰ ਤੇ ਚਲੇ ਗਏ ਕੋਈ ਗੱਲ ਨਹੀਂ ਕਈ ਵਾਰੀ ਜਜ਼ਬਾਤੀ ਹੋ ਕੇ ਹੋ ਜਾਂਦਾ ਹੈ ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਪੱਕੀ ਦੁਸ਼ਮਣੀਆਂ ਪਾ ਲਈਏ ਸੋ ਮੈਂ ਅੱਜ ਇਸ ਮੁਕੱਦਸ ਹਾਊਸ ਦੇ ਵਿੱਚ ਇਹ ਕਹਿਣਾ ਚਾਹਣਾ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਔਰ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਨੇ ਉਹ ਜਿੱਤਣਗੇ ਬਾਕੀ ਲੋਕ ਹੈ ਜੀ ਜਨਤਾ ਹੈ ਲੋਕਤੰਤਰ ਮੇ ਲੋਕ ਬੜੇ ਹੁੰਦੇ ਹਨ ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ ਸੋ ਲੋਕਾਂ ਦਾ ਜਿਹੜਾ ਵੋਟਾਂ ਦਾ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਵੋਟਰ ਕਾਰਡ ਨੇ ਉਹ ਸਾਨੂੰ ਐਵੇਂ ਕਿਸੇ ਖੈਰਾਤ ਚ ਨਹੀਂ ਮਿਲੇ ਰਿਓੜੀਆਂ ਬੱਟੇ ਨਹੀਂ ਮਿਲੇ ਇਹ ਵੋਟਰ ਕਾਰਡ ਸਾਨੂੰ ਸ਼ਹੀਦ ਆਜ਼ਮ ਭਗਤ ਸਿੰਘ ਕਰਤਾਰ ਸਿੰਘ ਸਰਾਭਾ ਲਾਲਾ ਲਾਜਪਤਰਾਏ ਵਰਗੇ ਸ਼ਹੀਦ ਉਦਮ ਸਿੰਘ ਵਰਗੇ ਹਜ਼ਾਰਾਂ ਜਿਹੜੇ ਕ੍ਰਾਂਤੀਕਾਰੀਆਂ ਨੇ ਆਪਣੇ ਖੂਨ ਦੀ ਆਪਣੇ ਖੂਨ ਦੀ ਬਲੀ ਦੇ ਕੇ ਆਪਣੇ ਆਪਣੇ ਜਵਾਨੀਆਂ ਆਪਣੀਆਂ ਜਿਹੜੀਆਂ 33 ਸਾਲ ਦੀ ਉਮਰ 'ਚ ਰਸੇ ਚੁੰਮ ਕੇ ਇਹ ਵੋਟਰ ਕਾਰਡ ਆਪਾਂ ਨੂੰ ਲੈ ਕੇ ਦਿੱਤੇ ਨੇ ਕਿਸੇ ਲਾਲਚ ਦੇ ਵਿੱਚ ਆ ਕੇ ਜਾਂ ਕਿਸੇ ਡਰਾਵੇ ਦੇ ਵਿੱਚ ਆ ਕੇ ਜਾਂ ਕਿਸੇ ਰਿਸ਼ਤੇਦਾਰ ਮਾਮੇ ਫਫੜਾਂ ਦੇ ਕਹਿਣ ਤੇ ਇਹ ਵੋਟਰ ਕਾਰਡ ਕਿਸੇ ਨੂੰ ਫੜਾ ਨਾ ਦਿਆ ਕਰੋ ਜਿਹਨੂੰ ਮਰਜ਼ੀ ਪਾਓ ਪਰ ਆਪਣੀ ਮਰਜ਼ੀ ਨਾਲ ਪਾਓ ਸੋ ਮੈਂ ਇਹ ਵੀ ਉਮੀਦ ਕਰੂੰਗਾ ਕਿ ਲੋਕ ਜਿਹੜੇ ਨੇ ਉਹ ਆਪਣੇ ਵੋਟਰ ਕਾਰਡ ਦਾ ਇਸਤੇਮਾਲ ਕਰਨਗੇ ਤਾਂ ਸਾਡੇ ਸ਼ਹੀਦਾਂ ਨੂੰ ਉਹਨਾਂ ਦੀ ਆਤਮਾ ਨੂੰ ਸਕੂਨ ਮਿਲੂਗਾ ਕਿ ਹਾਂ ਇਹ ਵੋਟਰ ਕਾਰਡ ਐਸੇ ਕਰਕੇ ਲੈ ਕੇ ਦਿੱਤੇ ਸੀ ਕਿ ਉਹ ਆਪਣੀ ਮਰਜ਼ੀ ਦਾ ਨੇਤਾ ਆਪ ਚੁਣ ਸਕਣ ਬਾਕੀ ਅੱਗੇ ਪਾਰਟੀਆਂ ਨੇ ਕੋਈ ਕਿਸੇ ਨੇ ਗਲਤ ਟਿਕਟ ਦੇ ਦਿੱਤੀ ਤਾਂ ਉਹਨਾਂ ਨੂੰ ਭੁਗਤਣਾ ਪਊਗਾ ਕਿਸੇ ਨੇ ਜਾਦਾ ਵਧੀਆ ਟਿਕਟ ਦੇ ਦਿੱਤੀ ਤਾਂ ਉਹਨਾਂ ਨੂੰ ਜਿੱਤਦਾ ਆਨੰਦ ਵੀ ਉਹਨਾਂ ਨੂੰ ਜਿਹੜਾ ਮਿਲੂਗਾ ਸੋ ਇਸ ਕਰਕੇ ਬਾਕੀ ਸਰਕਾਰ ਵੱਲੋਂ ਅਸੀਂ ਮੇਕ ਸ਼ੋਰ ਕਰਨਾ ਹੈ ਪੂਰਾ ਕਿ ਇਲੈਕਸ਼ਨ ਜਿਹੜੀ ਹੈ ਉਹ ਚਾਹੇ ਪਹਿਲੇ ਫੇਸ ਚ ਹੋਵੇ ਚਾਹੇ ਉਹ ਸੱਤਵੇਂ ਫੇਸ ਚ ਹੋ ਜੇ ਅਸੀਂ ਆਪਣੇ ਵੱਲੋਂ ਤਿਆਰੀ ਪੂਰੀ ਕਰਾਂਗੇ ਔਰ ਤੁਹਾਨੂੰ ਕਦੇ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਮਿਲੂਗੀ ਕਿ ਇੱਥੇ ਤੱਕਾ ਹੋ ਗਿਆ ਜੀ ਇੱਥੇ ਆ ਹੋ ਗਿਆ ਜੀ ਇਹ ਇਹ ਕੰਮ ਮੈਂ ਕਹਿੰਦਾ ਹੁਣ ਪੁਰਾਣੇ ਹੋ ਗਏ ਲੋਕ ਵੀ ਡਿਜੀਟਲ ਹੋ ਗਏ ਹੁਣ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਜੋ ਮਰਜ਼ੀ ਕਰ ਲੋ ਅਸੀਂ ਤਾਂ ਆ ਕਰਨਾ ਹੀ ਕਰਨਾ ਲੋਕਾਂ ਨੇ ਮਨ ਬਣਾਇਆ ਹੁੰਦਾ ਸੋ ਮੈਂ ਇੱਕ ਵਾਰੀ ਫੇਰ ਇਸ ਮੁਕੱਦਸ ਹਾਊਸ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇੱਕ ਬੋਲਣ ਦਾ ਮੌਕਾ ਮਿਲਿਆ ਬਜਟ ਤੇ ਡਿਬੇਟ ਹੋਈ ਰਾਜਪਾਲ ਜੀ ਆਪਕ ਸਾਡਾ ਜਿਹੜਾ ਭਾਸ਼ਣ ਸੀ ਉਹਦੇ ਤੇ ਵੀ ਡਿਬੇਟ ਹੋਈ ਚਲੋ ਅੰਦ ਪਚਦਾ ਰੌਲਾ ਪਿਆ ਪਰ ਕੋਈ ਗੱਲ ਨਹੀਂ ਮੈਂ ਖੁਦ ਆਠ ਸਾਲ ਲੋਕ ਸਭਾ ਚ ਰਹਾ ਅਸੀਂ ਵੀ ਇਕੱਠੇ ਵਿਰੋਧੀ ਪਾਰਟੀਆਂ ਵੱਲੋਂ ਵਿਰੋਧ ਵੀ ਕਰਦੇ ਰਹੇ ਹਾਂ ਤੇ ਵਾਕਆਊਟ ਵੀ ਕਰਦੇ ਨੇ ਪਰ ਇਹ ਹੈ ਕਿ ਨਾਲ-ਨਾਲ ਇਹ ਕਿ ਉਹਦੇ ਨਾਲ ਸਮਾਂ ਖਰਾਬ ਨਾ ਹੋਵੇ ਉਹਦੇ ਨਾਲ ਲੋਕਾਂ ਦੇ ਸਵਾਲਾਂ ਦੇ ਜਵਾਬ ਜਿਨ੍ਹਾਂ ਸਵਾਲਾਂ ਦੇ ਜਵਾਬ ਹਨ ਉਹਨਾਂ ਨੂੰ ਮਿਲਨੇ ਚਾਹੀਦੇ ਸੀ ਉਹ ਇਸ ਕਰਕੇ ਨਾ ਖਰਾਬ ਹੋ ਜਾਣ ਕਿ ਉੱਥੇ ਜੀ ਸਾਰਿਆਂ ਨੇ ਫਿਰ ਬੈਲ ਚ ਰੌਲਾ ਪਾਤਾ ਸਾਨੂੰ ਵੀ ਪਉਣਾ ਪੈ ਗਿਆ ਫਿਰ ਬਾਹਰ ਜਾਣਾ ਪੈ ਗਿਆ ਜਿਆ ਸਪੀਕਰ ਨੇ ਕੱਢ ਤੇ ਸੋ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਮੈਂ ਕਹਿੰਨਾ ਕਿ ਤੂੰ ਇਕੱਠੇ ਆਲ ਆਪ ਆਲ ਪਾਰਟੀ ਮੀਟਿੰਗ ਕੋਈ ਕਰਕੇ ਤੇ ਇਹਨੂੰ ਸ਼ਾਂਤੀਪੂਰਵਕ ਬਣਾਈਏ ਆ ਪੰਜਾਬੀਆ ਦੇਸ਼ ਨੂੰ ਲੀਡ ਕਰਦੇ ਆ ਹਰ ਖਿੱਤੇ ਚ ਹਰ ਅੰਦੋਲਨ ਚ ਦੇਸ਼ ਨੂੰ ਲੀਡ ਕਰਦੇ ਆ ਰਹੇ ਆ ਹੁਣ ਵੀ ਕਰਾਂਗੇ ਹਾਂ ਕੁਛ ਸਾਨੂੰ ਫੈਡਰਲ ਗਵਰਨਮੈਂਟ ਵੱਲੋਂ ਕੁਝ ਚੀਜ਼ਾਂ ਚ ਸਾਡੇ ਨਾਲ ਧੱਕਾ ਕੀਤਾ ਜਾਂਦਾ ਚਾਹੇ ਉਹ ਸਾਡੀ ਚਾਕੀ ਰੋਕਣਾ ਹੋਵੇ 26 ਜਨਵਰੀ ਦੀ ਪਲੇਟ ਚੋਂ ਚਾਹੇ ਸਾਡਾ ਪੈਸਾ ਐਨਐਚਐਮ ਦਾ ਜਾਂ ਆਰਡੀਐਫ ਦਾ ਪੈਸਾ ਰੋਕਣਾ ਸੋ ਜੇ ਉਹ ਵੀ ਸਾਡੇ ਕੋਲ ਹੋਵੇ ਤਾਂ ਅਸੀਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਦੇਸ਼ ਦਾ ਜਿਹੜਾ ਨਾਮ ਹੈ ਉਹ ਪੂਰੀ ਦੁਨੀਆ 'ਚ ਜਿਹੜਾ ਉਹ ਚਮਕਾ ਸਕਦੇ ਹਾਂ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ ਤੇ ਮੇਕ ਸ਼ੋਰ ਕਰਨਿਆ ਜੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਬਤੌਰ ਮੁੱਖ ਮੰਤਰੀ ਔਰ ਬਤੌਰ ਇਸ ਲੀਡਰ ਦਾ ਜਿਹੜਾ ਇਸ ਹਾਊਸ ਦਾ ਲੀਡਰ ਹੋਣ ਦੇ ਨਾਤੇ ਜਾਂ ਫਿਰ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਕਿ ਜਿਹੜਾ ਨਗ ਹੈ ਭਾਰਤ ਵਾਲੀ ਮੁੰਦਰੀ ਜਿਹੜਾ ਪੰਜਾਬ ਦਾ ਨਗ ਹੈ ਉਹਦੀ ਜਿਹੜੀ ਚਮਕ ਹੈ ਉਹ ਆਪਾਂ ਫਿੱਕੀ ਨਹੀਂ ਪੈਣ ਦੇਣੀ ਉਹ ਹੋਰ ਚਮਕੂ ਜੇ ਪੰਜਾਬ ਨੰਬਰ 1 ਬਣੂਗਾ ਦੇਸ਼ ਨੰਬਰ 1 ਬਣੂਗਾ ਤਾਂ ਕਰਕੇ ਅਸੀਂ ਇਸ ਕੰਮ ਲਈ ਲੱਗੇ ਹੋਏ ਆਂ ਔਰ ਮੈਂ ਸਾਰਿਆਂ ਨੂੰ ਫੇਰ ਇੱਕ ਵਾਰੀ ਸ਼ੁਭ ਕਾਮਨਾਵਾਂ ਵਿੱਚ ਦਿੰਨਾ ਆਉਣ ਵਾਲੇ ਇੱਕ ਡੈਮੋਕਰੈਟਿਕ ਬਹੁਤ ਵੱਡੇ ਡੈਮੋਕਰੈਟਿਕ ਫੈਸਟੀਵਲ ਵਾਸਤੇ ਤੇ ਨਾਲ ਨਾਲ ਮੈਂ ਪਬਲਿਕ ਲੋਕਾਂ ਨੂੰ ਵੀ ਇਹ ਵੀ ਮੈਂ ਬੇਨਤੀ ਕਰਨੀ ਚਾਹੁੰਨਾ ਕਿ ਛੁੱਟੀ ਦਾ ਦਿਨ ਨਾ ਸਮਝਿਆ ਕਰੋ ਖਾਸ ਤੌਰ ਤੇ ਸ਼ਹਿਰਾਂ ਚ ਵੋਟ ਪਰਸੈਂਟੇਜ ਬਹੁਤ ਘੱਟ ਜਾਂਦੀ ਹੈ ਉਹ ਛੁੱਟੀ ਦਾ ਦਿਨ ਸਮਝ ਲੈਂਦੇ ਨੇ ਛੱਡੋ ਪਰੇ ਅੱਜ ਦਾ ਛੁੱਟੀ ਹੈ ਚਲੋ ਕਹੀਂ ਚਲਦੇ ਹਾਂ ਤੇ ਬਾਅਦ ਚ 5 ਸਾਲ ਗਾਲਾਂ ਉਹੀ ਕੱਢਦੇ ਆ ਵੀ ਆਹ ਕੀ ਆ ਗਿਆ ਐਂ ਕਿਉਂ ਕਰਦੇ ਫੈਸਟੀਵਲ ਚ ਹਿੱਸਾ ਲਓ ਉੱਚ ਨੋਟਾ ਦਾ ਬਟਨ ਵੀ ਹੈਗਾ ਜੇ ਨਹੀਂ ਪਸੰਦ ਕੋਈ ਤਾਂ ਨੋਟ ਦੱਬਿਓ ਪਰ ਜਾਣਾ ਜ਼ਰੂਰ ਵੋਟਾਂ ਪਾਉਣੀਆਂ ਔਰ ਵੋਟਾਂ ਪਾ ਕੇ ਆਪਣੇ ਵੱਲੋਂ ਫਰਜ਼ ਨਿਭਾਉਣਾ ਅੱਗੇ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲਫੜ ਲਾਉਣਾ ਲਾਵੇ ਜਾਂ ਨਾ ਲਾਵੇ ਲੋਕਤੰਤਰ ਚ ਮਾਲਕ ਲੋਕ ਨਹੀਂ ਜੀ ਬਹੁਤ ਬਹੁਤ ਧੰਨਵਾਦ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ ਥੈਂਕ ਯੂ ਬਾਜਵਾ ਜੀ ਇੱਕ ਮਤਾ ਇਕ ਰਾ ਲਈਏ ਫਿਰ ਆਪ ਉਸ ਬਾਅਦ ਬੋਲ ਲਿਓ ਤੁਸੀਂ ਯੂ ਵਿਲ ਹੈਵ ਟਾਈਮ ਨਹੀਂ ਨਹੀਂ ਇੱਕ ਮਤਾ ਲੈ ਆਈਏ ਉਸ ਬਾਅਦ ਕਰ ਲੈਂਦੇ